ਗੱਲ ਹਰਜੀਤ ਕੌਰ ਹੁਣਾਂ ਦੀ ਕਰਾਂਗੇ। ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਉਹ ਮੀਡੀਆ ਦੇ ਮੁਖਾਤਬ ਹੋਏ ਨੇ, ਉਹਨਾਂ ਨੇ ਗੱਲਬਾਤ ਆਪਣੀ ਰੱਖੀ ਹੈ। ਭਾਵੁਕ ਜੇ ਸੀ ਉਹ, ਕਹਿੰਦੇ ਕਿ ਮੇਰਾ ਸਾਰਾ ਪਰਿਵਾਰ ਉੱਥੇ ਹੈ, ਮੈਨੂੰ ਇੱਥੇ ਲਿਆਂਦਾ ਗਿਆ। ਹਾਲਾਂਕਿ 33 ਸਾਲ ਪਹਿਲਾਂ ਮੈਂ ਇੱਥੋਂ ਗਈ ਸੀ। ਕਹਿੰਦੇ ਮੈਨੂੰ ਇੱਥੋਂ ਬਾਰੇ ਹੁਣ ਕੁਝ ਵੀ ਪਤਾ ਨਹੀਂ ਹੈ।
ਮੈਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਹਰਜੀਤ ਕੌਰ ਦੇ ਅੱਖਾਂ 'ਚੋਂ ਹੰਝੂ ਨਹੀਂ ਕਿਰ ਰਹੇ ਤੇ ਪੰਜਾਬ ਦੀ ਮਾਂ ਦੀਆਂ ਅੱਖਾਂ 'ਚੋਂ ਹੰਝੂ ਕਿਰ ਰਹੇ। ਇਸ ਤਰ੍ਹਾਂ ਹੱਥਕੜੀਆਂ ਲਿਆ ਕੇ ਉਸ ਨੂੰ ਘਰੋਂ ਲਿਆਂਦਾ ਗਿਆ, ਉਸ ਦੇ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ। ਅਮਰੀਕਨ ਸਰਕਾਰ, ਟਰੰਪ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਬੇਕਦਰੀ ਕੀਤੀ ਗਈ ਹੈ। ਇਸ ਤਰ੍ਹਾਂ ਦਾ ਵਤੀਰਾ ਅਪਣਾਇਆ ਗਿਆ, ਜਿਸ ਤਰ੍ਹਾਂ ਬੇਕਦਰੀ ਨਾਲ ਉਹਨੂੰ ਵਾਪਸ ਭੇਜਿਆ ਗਿਆ। ਪੰਜਾਬੀ ਇੱਕੋ ਗੱਲ ਦੀ ਉਮੀਦ ਕਰਦੇ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਇੱਕ ਪੰਜਾਬਣ ਮਾਂ ਦੇ ਅੱਖਾਂ ਦੇ ਹੰਝੂ ਵੀ ਜ਼ਰੂਰ ਭੇਜਣਗੇ। ਸੁਨੇਹਾ ਤਾਂ ਹੀ ਜਾ ਸਕਦਾ ਜੇ ਪ੍ਰਧਾਨ ਮੰਤਰੀ ਨਰਿੰਦਰ modi ਉਸ ਮਾਂ ਦੇ ਅੱਖ ਦੇ ਹੰਝੂ ਪੂੰਝਣਗੇ ਔਰ ਉਸ ਪ੍ਰਸ਼ਾਸਨ ਨਾਲ ਇਹ ਮਾਮਲਾ ਉਠਾਉਣਗੇ।
ਪ੍ਰਧਾਨ ਮੰਤਰੀ modi ਦੇ ਨਾਮ ਦੀਆਂ ਤਖਤੀਆਂ ਜਿਹੜੀਆਂ ਫੜੀਆਂ ਗਈਆਂ ਸਨ ਕਿ ਇਹ ਪੈਸੇ ਜਿਹੜੇ ਦਿੱਤੇ ਨੇ ਉਹ ਸਿਰਫ ਜੁਮਲਾ ਹੈ। ਇਸ ਨੂੰ ਲੈ ਕੇ ਕਾਫੀ ਜ਼ਿਆਦਾ ਕਮੈਂਟ ਹੈ ਜਿਹੜੀ ਉਹ ਭਾਜਪਾ ਖਾਸ ਕਰਕੇ ਕਰ ਰਹੀ ਹੈ ਕਿ ਇਸ ਤਰ੍ਹਾਂ ਦੇ ਪ੍ਰਦਰਸ਼ਨ ਇੱਕ ਵੱਡੀ ਗੱਲ ਹੈ ਤੇ ਸਦਨ ਦਾ ਅਪਮਾਨ ਹੈ।
ਅਸ਼ਵਨੀ ਸ਼ਰਮਾ ਕੀ ਕਹਿ ਰਿਹਾ? ਉਹ ਕਹਿੰਦੇ ਦੇਖੋ, ਆਪ ਦੀ ਸਰਕਾਰ ਹੈ, ਆਪ ਦੇ ਸਪੀਕਰ ਹੈ ਕੁਲਤਾਰ ਸੰਧਵਾਂ, ਕਹਿੰਦੇ ਆਪਣੇ ਸਪੀਕਰ ਦੇ ਖਿਲਾਫ ਤਖਤੀਆਂ ਚੁੱਕ ਕੇ ਖੜੇ ਹੋ ਗਏ। ਇੱਕ ਤਾਂ ਹੁਣ ਕਹਿੰਦੇ 1600 ਕਰੋੜ ਰੁਪਏ ਚੋਂ ਫੁੱਟੀ ਕੌਡੀ ਆਈ ਨਹੀਂ। ਦੂਜੇ ਪਾਸੇ ਮੁੱਦਾ ਹੁਣ ਇਹ ਵੀ ਬਣ ਗਿਆ ਕਿ ਸਦਨ ਦੇ ਅੰਦਰ ਭਾਜਪਾ ਦੇ ਹੱਕ 'ਚ ਬੋਲਣ ਵਾਲਾ ਕੋਈ ਨਹੀਂ ਸੀ। ਇਹ ਪਾਰਟੀਆਂ ਇਕੱਠੀਆਂ ਨਹੀਂ ਹੋ ਸਕਦੀਆਂ, ਪੰਜਾਬ ਡੁੱਬ ਜੇ, ਪੰਜਾਬ ਬਚ ਗਏ। ਸੋ ਮੁੱਦਾ ਹੜ੍ਹਾਂ ਦਾ ਜ਼ਰੂਰ ਹੈ, ਪਰ ਕਿਤੇ ਲੱਗਦਾ ਹੈ ਸੈਸ਼ਨ ਦੇ ਵਿੱਚੋਂ ਵੀ ਰਾਜਸੀ ਧਿਰਾਂ 27 ਦੀ ਸਰਕਾਰ ਲੱਭਣ ਨੂੰ ਫਿਰਦੀਆਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਕਰਾਂਗੇ, ਆਪਾਂ ਪਿਛਲੇ ਕਈ ਦਿਨਾਂ ਤੋਂ ਸੁਣਦੇ ਆ ਰਹੇ ਹਾਂ ਕਿ ਹਰਜੀਤ ਕੌਰ, ਜਿਨ੍ਹਾਂ ਨੂੰ ਕਿ 33 ਸਾਲ ਬਾਅਦ ਡਿਪੋਰਟ ਕੀਤਾ ਗਿਆ USA ਤੋਂ, ਉਹ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਉਹਨਾਂ ਨੇ ਆਪਣਾ ਪੱਖ ਰੱਖਿਆ ਮੀਡੀਆ ਦੇ ਸਾਹਮਣੇ। ਇਸ ਤੋਂ ਇਲਾਵਾ ਵਿਧਾਨ ਸਭਾ ਦੇ ਵਿੱਚ ਜੋ ਤਖਤੀਆਂ ਸੱਤਾਧਾਰੀ ਪਾਰਟੀ ਦੇ ਵੱਲੋਂ ਲਹਿਰਾਈਆਂ ਗਈਆਂ, ਉਸ ਤੇ ਕਾਫੀ ਵਿਵਾਦ ਛਿੜ ਗਿਆ ਤੇ ਹੋਰ ਵੀ ਕਈ ਵਿਸ਼ੇ ਨੇ। ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਤੁਸੀਂ ਜ਼ਿਕਰ ਕੀਤਾ ਅਹਿਮ ਤੇ ਭਾਵੁਕ ਮੁੱਦੇ, ਲਓ ਸਵਾਲ।
ਜੀ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਹਰਜੀਤ ਕੌਰ ਹੁਣਾਂ ਦੀ ਕਰਾਂਗੇ। ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਉਹ ਮੀਡੀਆ ਦੇ ਮੁਖਾਤਬ ਹੋਏ ਨੇ, ਉਹਨਾਂ ਨੇ ਗੱਲਬਾਤ ਆਪਣੀ ਰੱਖੀ ਹੈ। ਭਾਵੁਕ ਜੇ ਸੀ ਉਹ, ਕਹਿੰਦੇ ਕਿ ਮੇਰਾ ਸਾਰਾ ਪਰਿਵਾਰ ਉੱਥੇ ਹੈ, ਮੈਨੂੰ ਇੱਥੇ ਲਿਆਂਦਾ ਗਿਆ। ਹਾਲਾਂਕਿ 33 ਸਾਲ ਪਹਿਲਾਂ ਮੈਂ ਇੱਥੋਂ ਗਈ ਸੀ। ਕਹਿੰਦੇ ਮੈਨੂੰ ਇੱਥੋਂ ਬਾਰੇ ਹੁਣ ਕੁਝ ਵੀ ਪਤਾ ਨਹੀਂ ਹੈ, ਮੈਨੂੰ ਵੀ ਨਹੀਂ ਪਤਾ ਅੱਗੇ ਮੈਂ ਕੀ ਕਰਨਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਵੀ ਅਸੀਂ ਵਕੀਲ ਜ਼ਰੂਰ ਉੱਧਰ ਕੀਤਾ ਹੈ ਜਿਹੜਾ ਸਾਡਾ ਕੇਸ ਲੜੇਗਾ।
ਕਿਵੇਂ ਦੇਖਦੇ ਹੋ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੀਤੀ ਇਸ ਕਾਰਵਾਈ ਨੂੰ ਤੇ ਉਸ ਔਰਤ ਨੂੰ ਜਿਹੜੀ 33 ਸਾਲ ਉੱਥੇ ਰਹਿ ਕੇ ਹੁਣ ਵਾਪਸ ਪਰਤੀ ਹੈ?
ਦੇਖੋ, ਜੋ ਤੁਸੀਂ ਜ਼ਿਕਰ ਕਰ ਰਹੇ ਹੋ, ਜਿਸ ਕਦਰ ਜਿਹੜਾ ਹੈਗਾ 73 ਸਾਲਾ ਔਰਤ, ਬਿਰਧ ਔਰਤ ਮਾਤਾ ਹਰਜੀਤ ਕੌਰ ਦਾ ਜਿਸ ਤਰ੍ਹਾਂ ਦਾ ਟਰੰਪ ਸਰਕਾਰ ਵੱਲੋਂ ਵਤੀਰਾ ਅਪਣਾਇਆ ਗਿਆ, ਬੇਕਦਰੀ ਕੀਤੀ ਗਈ, ਔਰ ਜਦੋਂ ਉਹ ਅੱਜ ਤੁਸੀਂ ਜਿਸ ਦੀ ਗੱਲ ਕੀਤੀ ਹੈ, ਮੀਡੀਆ ਨਾਲ ਗੱਲਬਾਤ ਕਰ ਰਹੇ, ਤਾਂ ਪਤਾ ਨਹੀਂ ਕਿੰਨੇ ਵਾਰੀ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਕਿਰੇ ਹੋਣਗੇ। ਮੈਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਹਰਜੀਤ ਕੌਰ ਦੇ ਅੱਖਾਂ 'ਚੋਂ ਹੰਝੂ ਨਹੀਂ ਕਿਰ ਰਹੇ ਤੇ ਪੰਜਾਬ ਦੀ ਮਾਂ ਦੀਆਂ ਅੱਖਾਂ 'ਚੋਂ ਹੰਝੂ ਕਿਰ ਰਹੇ ਆ।
ਜੀ।
ਜਿਸ ਤਰ੍ਹਾਂ ਹੱਥਕੜੀਆਂ ਲਿਆ ਕੇ ਉਸ ਨੂੰ ਘਰੋਂ ਲਿਆਂਦਾ ਗਿਆ, ਉਸ ਦੇ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ। ਮੀਡੀਆ ਦੇ ਰਾਹੀਂ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਕਿਸ ਕਦਰ ਉਹਨੇ ਆਪਣੇ ਪਰਿਵਾਰ ਦੀ ਇੱਕ ਲੜਕੀ ਨੂੰ ਦੱਸਿਆ ਕਿ ਮੈਨੂੰ ਪੁਲਿਸ ਵਾਲੇ ਗ੍ਰਿਫਤਾਰ ਕਰਕੇ ਲੈ ਚੱਲੇ ਆ, ਤੇ ਕਹਿੰਦੇ ਪਤਾ ਨਹੀਂ ਕਿਵੇਂ ਰੋਂਦੀ ਕੁਰਲਾਉਂਦੀ ਉਹ ਘਰ ਆਈ ਹੋਵੇਗੀ, ਜਾਣੀ ਘਰ ਵੀ ਕੋਈ ਨਹੀਂ ਸੀ। 73 ਸਾਲ ਦੀ ਔਰਤ ਔਰ ਪੰਜਾਬਣ ਮਾਂ ਹੱਥਕੜੀਆਂ ਲਾ ਕੇ ਜਿਸ ਤਰ੍ਹਾਂ ਉਹਨੂੰ ਲੈ ਕੇ ਆਏ।
ਜੀ
ਵੱਖਰੀ ਗੱਲ ਹੈ ਕਿ ਜਹਾਜ਼ ਦੇ ਵਿੱਚ ਜਦੋਂ ਲਿਆਂਦਾ ਗਿਆ ਤਾਂ ਉੱਥੇ ਹੱਥਕੜੀਆਂ ਨਹੀਂ ਸੀ, ਪਰ ਹੋਰ ਬਹੁਤਿਆਂ ਦੇ ਹੱਥਕੜੀਆਂ ਇਸੇ ਤਰੀਕੇ ਨਾਲ ਹੀ ਲੱਗੀਆਂ ਹੋਈਆਂ ਸੀ। ਇੱਕ ਬਹੁਤ ਵੱਡਾ ਇਹ ਸੁਨੇਹਾ ਕਿ ਕਿਸ ਕਦਰ ਇੱਕ ਪੰਜਾਬਣ ਜਿਹੜੀ ਮਾਂ ਹੈ, ਬਜ਼ੁਰਗ ਔਰਤ ਹੈ, ਅਮਰੀਕਨ ਸਰਕਾਰ, ਟਰੰਪ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਬੇਕਦਰੀ ਕੀਤੀ ਗਈ ਹੈ।
ਜੀ
ਪੰਜਾਬੀਆਂ ਲਈ ਅਣਖ ਜਾਂ ਇੱਕ ਸਤਿਕਾਰ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਖਾਸ ਤੌਰ ਤੇ ਮਾਂ ਦੀ ਬੇਕਦਰੀ ਹੋਵੇ, ਇਹ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ। ਆਪਾਂ ਜੇ ਜ਼ਿਆਦਾ ਇਸ ਮਾਮਲੇ ਤੇ ਗੱਲ ਨਾ ਵੀ ਕਰੀਏ, ਮੈਨੂੰ ਦੋ ਉਦਾਹਰਨਾਂ ਮੈਂ ਦਰਸ਼ਕਾਂ ਦੇ ਸਾਹਮਣੇ ਰੱਖਣੀਆਂ ਚਾਹੁੰਦਾ ਕਿ ਜਿਸ ਕਦਰ ਜਿਹੜੀ ਪੰਜਾਬਣ ਮਾਂ ਦੀ ਬੇਕਦਰੀ ਹੋਈ ਹੈ, ਟਰੰਪ ਪ੍ਰਸ਼ਾਸਨ ਨੇ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਦੀ ਮਾਤਾ ਬਾਰੇ congress ਦੇ ਕਿਸੇ ਆਗੂ ਨੇ ਅਪਸ਼ਬਦ ਬੋਲੇ ਸੀ। ਪ੍ਰਧਾਨ ਮੰਤਰੀ ਨੇ ਰੈਲੀ 'ਚ ਬੋਲਦਿਆਂ ਉਹਦਾ ਸਖਤ ਨੋਟਿਸ ਲਿਆ ਸੀ। ਬਾਕੀ ਭਾਜਪਾ ਦੇ ਬਹੁਤ ਸਾਰੇ ਆਗੂਆਂ ਨੇ ਕਿਹਾ ਸੀ ਕਿ ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ, ਇੱਕ ਮਾਂ ਦੇ ਬਾਰੇ ਇਸ ਤਰ੍ਹਾਂ ਦੇ ਅਪਸ਼ਬਦ ਬੋਲਣੇ। ਕੇਵਲ ਇੰਨਾ ਨਹੀਂ, rahulgandhi ਨੇ ਵੀ ਪਾਰਲੀਮੈਂਟ 'ਚ ਇਹ ਗੱਲ ਤੇ ਇਤਰਾਜ਼ ਉਠਾਇਆ ਸੀ ਕਿ ਮੇਰੀ ਮਾਤਾ ਬਾਰੇ ਵੀ ਇੱਦਾਂ ਦੇ ਅਪਸ਼ਬਦ ਬੋਲੇ ਜਾਂਦੇ ਆ। ਤੇ ਹੁਣ ਇੱਕ ਪੰਜਾਬਣ ਮਾਂ ਬਾਰੇ ਜਿਸ ਤਰ੍ਹਾਂ ਦਾ ਵਤੀਰਾ ਅਪਣਾਇਆ ਗਿਆ, ਜਿਸ ਤਰ੍ਹਾਂ ਬੇਕਦਰੀ ਨਾਲ ਵਾਪਸ ਭੇਜਿਆ ਗਿਆ, ਪੰਜਾਬੀ ਇੱਕੋ ਗੱਲ ਦੀ ਉਮੀਦ ਕਰਦੇ ਆ ਕਿ ਪ੍ਰਧਾਨ ਮੰਤਰੀ ਨਰਿੰਦਰ modi ਇੱਕ ਪੰਜਾਬਣ ਮਾਂ ਦੇ ਅੱਖਾਂ ਦੇ ਹੰਝੂ ਵੀ ਜ਼ਰੂਰ ਭੇਜਣਗੇ।
ਹੂੰ।
ਜੀ।
ਔਰ ਉਹ ਸੁਨੇਹਾ ਜਿਹੜਾ ਹੈਗਾ ਉਹਨਾਂ ਹੰਝੂਆਂ ਦਾ ਟਰੰਪ ਸਰਕਾਰ ਤੱਕ ਜਾਏਗਾ ਕਿ ਕਿਸ ਕਦਰ ਜਿਹੜੀ ਹੈਗੀ ਹੈ ਇੱਕ ਮਾਂ ਦੇ ਅੱਖਾਂ 'ਚੋਂ ਹੰਝੂ ਕਿਰੇ ਹੈ ਤੇ ਪੂਰਾ ਪੰਜਾਬ ਇਹਦੇ ਨਾਲ ਲੁਣਿਆ ਗਿਆ। ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਸੰਵੇਦਨਸ਼ੀਲ ਮੁੱਦਾ ਹੈ, ਇੱਕ ਮਾਨਵੀ ਅਧਿਕਾਰਾਂ ਦਾ ਮੁੱਦਾ ਹੈ ਕਿ ਕਿਸ ਕਦਰ 73 ਸਾਲ ਦੀ ਇੱਕ ਮਾਤਾ ਦੇ ਨਾਲ ਇਹ ਵਤੀਰਾ ਅਪਣਾਇਆ ਗਿਆ। ਇਸੇ ਕਰਕੇ ਪੰਜਾਬੀਆਂ ਦੀਆਂ ਨਜ਼ਰਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ modi ਤੇ ਟਿਕੀਆਂ ਹੋਈਆਂ ਕਿ ਪੰਜਾਬਣ ਮਾਂ ਦੀ ਜਿਹੜੀ ਬੇਕਦਰੀ ਹੋਈ ਹੈ ਮਾਤਾ ਹਰਜੀਤ ਕੌਰ ਦੀ, ਉਸ ਬੇਕਦਰੀ ਦਾ ਜਿਹੜਾ ਸੁਨੇਹਾ ਤਾਂ ਹੀ ਜਾ ਸਕਦਾ ਜੇ ਪ੍ਰਧਾਨ ਮੰਤਰੀ ਨਰਿੰਦਰ modi ਉਸ ਮਾਂ ਦੇ ਅੱਖ ਦੇ ਹੰਝੂ ਪੂੰਝਣਗੇ ਔਰ ਉਸ ਪ੍ਰਸ਼ਾਸਨ ਨਾਲ ਇਹ ਮਾਮਲਾ ਉਠਾਉਣਗੇ। ਇੱਕੋ ਮੰਗ ਕਰ ਰਹੀ ਹੈ ਮਾਤਾ ਕਿ ਮੈਨੂੰ ਵਾਪਸ ਅਮਰੀਕਾ ਭੇਜਿਆ ਜਾਵੇ। ਅਮਰੀਕਾ ਵਾਪਸ ਜਾਂਦੇ ਆ ਨਹੀਂ ਜਾਂਦੇ, ਜਿਸ ਤਰ੍ਹਾਂ ਟਰੰਪ ਦਾ ਵਤੀਰਾ ਹੈ ਉਹ ਵੱਖਰੀ ਗੱਲ ਹੈ, ਪਰ ਪੰਜਾਬੀ ਇਹ ਚਾਹੁੰਦੇ ਹੈ ਕਿ ਪ੍ਰਧਾਨ ਮੰਤਰੀ ਜੋ ਇਹ ਬੇਪਤੀ ਹੋਈ ਹੈ, ਜੋ ਬੇਕਦਰੀ ਹੋਈ ਹੈ ਪੰਜਾਬਣ ਮਾਂ ਦੀ, ਉਹ ਮਾਮਲਾ ਟਰੰਪ ਪ੍ਰਸ਼ਾਸਨ ਉਠਾਇਆ ਜ਼ਰੂਰ ਜਾਵੇ ਕਿ ਆਖਿਰ ਇੰਨਾ ਵੀ ਕਸੂਰ ਕੀ ਹੈ ਕਿ 73 ਸਾਲ ਦੀ ਮਾਂ ਅੱਖਾਂ 'ਚੋਂ ਹੰਝੂ ਡਿੱਗ ਰਿਹਾ ਔਰ ਉਹਨੂੰ ਹੱਥਕੜੀਆਂ ਲਗਾ ਕੇ ਘਰ ਭੇਜਿਆ ਗਿਆ ਵਾਪਸ। ਉਹ ਜਿਹਨੇ 33 ਸਾਲ ਦਾ ਆਪਣਾ ਬਿਹਤਰੀਨ ਸਮਾਂ ਅਮਰੀਕਾ 'ਚ ਗੁਜ਼ਾਰਿਆ, ਬਹੁਤ ਕੁਝ ਕੰਟਰੀਬਿਊਟ ਕੀਤਾ ਹੋਵੇਗਾ ਉਸ ਮੁਲਕ ਦੇ ਲਈ। ਉਹਦਾ ਦੇਖੋ ਕਿੱਡਾ ਦੁੱਖ ਜਾਂ ਦਰਦ ਹੈ ਕਿ ਇਸ ਵੇਲੇ ਉਹਦਾ ਪੰਜਾਬ 'ਚ ਉਹਨੂੰ ਕਿਸੇ ਨੇ ਆਪਣੇ ਜਰਨਲਿਸਟ ਨੂੰ ਪੁੱਛਣਾ ਹੀ ਹੁੰਦਾ ਸੁਭਾਵਿਕ ਤੌਰ ਤੇ ਕਿ ਤੁਸੀਂ ਘਰ ਜਾਓਗੇ? ਕਹਿੰਦੀ ਕਿਹੜਾ ਘਰ ਆ ਮੇਰਾ, ਮੇਰੀ ਮਾਂ ਚਲੀ ਗਈ, ਮੇਰਾ ਬਾਪ ਚਲਾ ਗਿਆ, ਮੈਂ ਉਦੋਂ ਨਹੀਂ ਆ ਸਕੀ। ਉਹਨਾਂ ਨੇ ਆਪਣੇ ਕੇ ਰਿਸ਼ਤੇਦਾਰਾਂ ਦੀ ਗੱਲ ਕੀਤੀ, ਉਹ ਰਿਸ਼ਤੇਦਾਰ ਇਸ ਦੁਨੀਆ ਤੋਂ ਚਲੇ ਗਏ ਤੇ ਮੈਂ ਉਦੋਂ ਨਹੀਂ ਆ ਸਕੀ। ਮੈਂ ਤਾਂ ਕਦੇ ਕਦੇ ਸੋਚਿਆ ਹੀ ਨਹੀਂ ਸੀ, ਕਹਿੰਦੀ ਇਸ ਕਦਰ ਮੈਂ ਵਾਪਸ ਆਵਾਂਗੀ। ਮੇਰਾ ਤਾਂ ਕਹਿੰਦੀ ਇੱਧਰ ਹੈ ਹੀ ਕੋਈ ਨਹੀਂ, ਨਾ ਮੇਰੀ ਇੱਧਰ ਜ਼ਮੀਨ ਹੈ ਨਾ ਜਾਇਦਾਦ ਹੈ। ਦੇਖੋ ਕਿਹੋ ਜਿਹੀ ਸਥਿਤੀ ਹੈ। ਔਰ ਉਹ ਕਹਿੰਦੀ ਮੈਨੂੰ ਤਾਂ ਅਮਰੀਕਾ ਵਾਪਸ ਭੇਜਿਆ ਜਾਏ।
ਜੀ।
ਇਹ ਸਮੁੱਚੇ ਪੰਜਾਬ ਲਈ ਵੀ ਇੱਕ ਅਲੂਣਾ ਜਿਹੜੇ ਬਹੁਤ ਅੱਡੀਆਂ ਚੁੱਕ ਚੁੱਕ ਕੇ ਦੂਜੇ ਮੁਲਕਾਂ 'ਚ ਜਾਣ ਦੀ ਗੱਲ ਕਰਦੇ ਆ ਕਿ ਕਿਸ ਕਦਰ ਦਾ ਵਰਤਾਰਾ ਹੈ ਦੁਨੀਆ ਦੇ ਵਿੱਚ ਜਿਹੜੇ ਪ੍ਰਵਾਸੀ ਪੰਜਾਬੀ ਹੈ ਪ੍ਰਵਾਸੀਆਂ ਨਾਲ ਹੋ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਵਿਧਾਨ ਸਭਾ ਦਾ ਕਰ ਲੈਂਦੇ ਆ। ਕੱਲ ਵਿਧਾਨ ਸਭਾ ਦਾ ਪਹਿਲਾ ਦਿਨ ਸੀ, ਹਾਲਾਂਕਿ ਅੱਜ ਸ਼ਨੀ ਐਤਵਾਰ ਛੁੱਟੀ ਹੈ, ਸੋਮਵਾਰ ਨੂੰ ਅਖੀਰਲਾ ਦਿਨ ਹੈ। ਹੜ੍ਹਾਂ ਤੇ ਬੁਲਾਏ ਗਏ ਸਪੈਸ਼ਲ ਸੈਸ਼ਨ ਦੇ ਦੌਰਾਨ ਆਪਣੀ ਹੀ ਪਾਰਟੀ ਦੇ ਜੋ ਵਿਧਾਇਕ ਸਨ ਉਹਨਾਂ ਦੇ ਵੱਲੋਂ ਤਖਤੀਆਂ ਫੜ ਕੇ ਪ੍ਰਦਰਸ਼ਨ ਕੀਤਾ ਗਿਆ, ਜਿਸ 'ਚ ਪ੍ਰਧਾਨ ਮੰਤਰੀ modi ਦੇ ਨਾਮ ਦੀਆਂ ਤਖਤੀਆਂ ਜਿਹੜੀਆਂ ਫੜੀਆਂ ਗਈਆਂ ਸਨ ਕਿ ਇਹ ਪੈਸੇ ਜਿਹੜੇ ਦਿੱਤੇ ਨੇ ਉਹ ਸਿਰਫ ਜੁਮਲਾ ਹੈ। ਇਸ ਨੂੰ ਲੈ ਕੇ ਕਾਫੀ ਜ਼ਿਆਦਾ ਕਮੈਂਟ ਹੈ ਜਿਹੜੀ ਉਹ ਭਾਜਪਾ ਖਾਸ ਕਰਕੇ ਕਰ ਰਹੀ ਹੈ ਕਿ ਇਸ ਤਰ੍ਹਾਂ ਦੇ ਪ੍ਰਦਰਸ਼ਨ ਇੱਕ ਵੱਡੀ ਗੱਲ ਹੈ ਤੇ ਸਦਨ ਦਾ ਅਪਮਾਨ ਨੇ। ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਇਸ ਤਰ੍ਹਾਂ ਦੇ ਪ੍ਰਦਰਸ਼ਨਾਂ ਨੂੰ, ਉਹ ਵੀ ਸਰਕਾਰ ਵੱਲੋਂ?
ਜੀ ਬਿਲਕੁਲ, ਜਿਹੜਾ ਹੈਗਾ ਭਾਜਪਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਹੈ ਅਸ਼ਵਨੀ ਸ਼ਰਮਾ, ਉਹ ਆਪ ਹੀ ਵਿਧਾਨ ਸਭਾ ਦੇ ਮੈਂਬਰ ਹੈ। ਹਾਲਾਂਕਿ ਸਵਾਲ ਤਾਂ ਇਹ ਵੀ ਉੱਠ ਰਿਹਾ ਕਿ ਭਾਜਪਾ ਦੇ ਦੋ ਵਿਧਾਇਕ ਸੀ, ਜਿਨ੍ਹਾਂ 'ਚ ਇੱਕ ਅਸ਼ਵਨੀ ਸ਼ਰਮਾ ਵੀ ਵਿਧਾਇਕ ਨੇ। ਕੱਲ੍ਹ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੜ੍ਹਾਂ ਦੇ ਉੱਤੇ ਉਚੇਚੇ ਤੌਰ ਤੇ ਬੁਲਾਇਆ ਗਿਆ ਸੀ, ਸ਼ੁਰੂ ਹੋਇਆ, ਤਾਂ ਭਾਜਪਾ ਦੀ ਗੈਰ ਹਾਜ਼ਰੀ ਸਮੁੱਚੇ ਸਦਨ 'ਚ ਖਟਕਦੀ ਨਜ਼ਰ ਆਈ। ਕਾਸ਼ ਕਿਤੇ ਅਸ਼ਵਨੀ ਸ਼ਰਮਾ ਉੱਥੇ ਸਦਨ 'ਚ ਹੁੰਦੇ ਤਾਂ ਉੱਥੇ ਮਾਮਲਾ ਉਠਾਉਂਦੇ, ਜੋ ਮਾਮਲਾ ਉਹਨਾਂ ਨੂੰ ਬਾਹਰ ਉਠਾਉਣਾ ਪਿਆ। ਅਸ਼ਵਨੀ ਸ਼ਰਮਾ ਕੀ ਕਹਿ ਰਿਹਾ? ਉਹ ਕਹਿੰਦੇ ਦੇਖੋ, ਆਪ ਦੀ ਸਰਕਾਰ ਹੈ, ਆਪ ਦੇ ਸਪੀਕਰ ਹੈ ਕੁਲਤਾਰ ਸੰਧਵਾਂ, ਕਹਿੰਦੇ ਆਪਣੇ ਸਪੀਕਰ ਦੇ ਖਿਲਾਫ ਤਖਤੀਆਂ ਚੁੱਕ ਕੇ ਖੜੇ ਹੋ ਗਏ ਹੈ, ਇਹ ਤਾਂ ਸਪੀਕਰ ਦਾ ਅਪਮਾਨ ਹੈ। ਉਹਨਾਂ ਸਪੀਕਰ ਨੂੰ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਜਿਹੜੇ ਵਿਧਾਇਕਾਂ ਨੇ ਇਸ ਤਰ੍ਹਾਂ ਅਨੁਸ਼ਾਸਨ ਦੀ ਉਲੰਘਣਾ ਕੀਤੀ ਹੈ, ਇਸ ਤਰ੍ਹਾਂ ਕੈਬਨਿਟ ਮੰਤਰੀ ਨੇ ਉਲੰਘਣਾ ਕੀਤੀ ਹੈ, ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਮੁਅੱਤਲ ਕੀਤਾ ਜਾਵੇ। ਖੈਰ, ਬੀਇੰਗ ਅ ਜਰਨਲਿਸਟ ਮੈਨੂੰ ਲੱਗਦਾ ਇਹ ਗੱਲ ਤਾਂ ਪੋਸੀਬਲ ਨਹੀਂ ਹੈ ਕਿ ਅਸ਼ਵਨੀ ਸ਼ਰਮਾ ਦੀ ਗੱਲ ਮੰਨ ਬੈਠਣ ਸਪੀਕਰ ਆ, ਫਿਰ ਤਾਂ ਪੂਰੀ ਸਰਕਾਰ ਹੀ ਮੁਅੱਤਲ ਹੋ ਜਾਏਗੀ, ਵਿਧਾਨ ਸਭਾ ਵੀ ਮੁਅੱਤਲ ਹੋ ਜਾਏਗੀ, ਵੱਡਾ ਘਮਸਾਨ ਪੈਦਾ ਹੋ ਜਾਏਗਾ। ਚਲੋ, ਇਹ ਅਸ਼ਵਨੀ ਸ਼ਰਮਾ ਦੇ ਕਮੈਂਟਸ ਹੈਗੇ ਆ, ਉਹ ਜਾਣਦੇ ਹੋਣਗੇ ਕਿ ਕਿਉਂ ਉਹਨਾਂ ਨੇ ਗੱਲ ਕਹੀ ਹੈ। ਪਰ ਇਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਅਸ਼ਵਨੀ ਸ਼ਰਮਾ ਨੇ ਸਵਾਲ ਜ਼ਰੂਰ ਉਠਾਇਆ, ਪਰ ਇੱਕ ਗੱਲ ਸਦਨ ਦੇ ਅੰਦਰ ਜਿਹੜੀ ਗੱਲ ਉੱਭਰ ਕੇ ਸਾਹਮਣੇ ਆਈ ਹੈ, ਉਹ ਦਰਸ਼ਕਾਂ ਨਾਲ ਆਪਾਂ ਇਹ ਵੀ ਸਾਂਝੀ ਕਰਨੀ ਚਾਹਾਂਗੇ ਕਿ ਦੇਖੋ, ਹੜ੍ਹਾਂ ਦਾ ਮੁੱਦਾ ਬਹੁਤ ਹੀ ਵੱਡਾ ਮੁੱਦਾ ਹੈ। ਪੰਜਾਬ 'ਚ ਵੱਡੀ ਪੱਧਰ ਤੇ ਤਬਾਹੀ, ਆਪਾਂ ਹਰ ਰੋਜ਼ ਇਹ ਗੱਲ ਕਹਿੰਦੇ ਹਾਂ, ਇੰਨੀ ਵੱਡੀ ਤਬਾਹੀ ਕਿ ਇੰਨਾ ਪਹਿਲਾਂ ਕਦੇ ਹੋਈ ਨਹੀਂ। ਸ਼ਾਇਦ 47 ਦੀ ਵੰਡ ਤੋਂ ਬਾਅਦ ਪਹਿਲੀ ਵਾਰ ਇੰਨੀ ਵੱਡੀ ਤਬਾਹੀ ਪੰਜਾਬ ਨੂੰ ਦੇਖਣ ਨੂੰ ਮਿਲੀ ਹੋਵੇਗੀ। ਹਾਲਾਂਕਿ 88 ਦੀ ਗੱਲ ਕਰਦੇ ਆ, 88 'ਚ ਵੀ ਹੜ੍ਹਾਂ ਕਾਰਨ ਕਾਫੀ ਵੱਡੀ ਤਬਾਹੀ ਹੋਈ, ਪਰ ਹੁਣ ਤਾਂ ਪਿੰਡਾਂ ਦੇ ਪਿੰਡ, ਜ਼ਿਲ੍ਹਿਆਂ ਦੇ ਜ਼ਿਲ੍ਹੇ, ਕਸਬਿਆਂ ਦੇ ਕਸਬੇ, ਬਹੁਤ ਵੱਡੀ ਬਰਬਾਦੀ, ਲੱਖਾਂ ਏਕੜ ਫਸਲ, ਡੰਗਰ, ਕਾਰ, ਟਰੈਕਟਰ, ਖੇਤੀਬਾੜੀ ਦੀ ਮਸ਼ੀਨਰੀ, ਸੜਕਾਂ, ਸਕੂਲ, ਕਾਲਜ, ਹਸਪਤਾਲ, ਬਹੁਤ ਕੁਝ ਤਬਾਹ ਹੋ ਗਿਆ। ਤੇ ਜਿਹਦੇ ਮੱਦੇਨਜ਼ਰ ਸੈਸ਼ਨ ਬੁਲਾਇਆ ਗਿਆ ਸੀ, ਉਹ ਸੈਸ਼ਨ ਦਾ ਮੰਤਵ ਕੀ ਹੈ? ਮੰਤਵ ਇਹ ਹੈ ਕਿ ਜੋ ਕੇਂਦਰ ਕਹਿੰਦਾ ਕਿ ਅਸੀਂ, ਦੇਖੋ, ਕੇਂਦਰ ਦੇ ਤਕਰੀਬਨ 2 ਦਰਜਨ ਦੇ ਕਰੀਬ ਦਾ ਮੰਤਰੀ ਦੌਰੇ ਕਰ ਚੁੱਕੇ ਹੋਏ ਨੇ। ਪ੍ਰਧਾਨ ਮੰਤਰੀ ਆਪ ਆਏ, ਚੰਗੀ ਗੱਲ ਹੈ, ਪ੍ਰਧਾਨ ਮੰਤਰੀ ਨੇ ਆਪ ਆ ਕੇ ਜਾਇਜ਼ਾ ਲਿਆ। ਪਰ ਪ੍ਰਧਾਨ ਮੰਤਰੀ ਨੇ ਜਿਹੜਾ ਐਲਾਨ ਕੀਤਾ, ਉਹ ਕਹਿੰਦੇ ਮੈਂ 1600 ਕਰੋੜ ਰੁਪਏ ਦੀ ਮਦਦ ਕਰਾਂਗਾ। ਇੱਕ ਤਾਂ ਹੁਣ ਕਹਿੰਦੇ 1600 ਕਰੋੜ ਰੁਪਏ ਚੋਂ ਫੁੱਟੀ ਕੌਡੀ ਆਈ ਨਹੀਂ। ਦੂਜੇ ਪਾਸੇ ਮੁੱਦਾ ਹੁਣ ਇਹ ਵੀ ਬਣ ਗਿਆ ਕਿ ਸਦਨ ਦੇ ਅੰਦਰ ਭਾਜਪਾ ਦੇ ਹੱਕ 'ਚ ਬੋਲਣ ਵਾਲਾ ਕੋਈ ਨਹੀਂ ਸੀ। ਹਾਲਾਂਕਿ congress ਔਰ ਆਪ ਆਪਸ ਵਿੱਚ ਹੀ ਖੂਬ ਟਕਰਾਏ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਇਹ ਗੱਲ ਬੜੀ ਉੱਥੇ ਸਾਹਮਣੇ ਆਈ ਕਿ ਭਾਜਪਾ ਜਿਸ ਤਰ੍ਹਾਂ ਖੇਤੀ ਕਾਨੂੰਨਾਂ ਦੀ ਆਪਾਂ ਗੱਲ ਕਰਦੇ ਹਾਂ, ਉਸ ਵੇਲੇ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਤਾਂ ਉਸ ਵੇਲੇ ਭਾਜਪਾ ਲੱਗਦਾ ਸੀ ਕਿ ਪੰਜਾਬ 'ਚ ਅਲੱਗ ਥਲੱਗ ਪੈਂਦੀ ਨਜ਼ਰ ਆਈ, ਕਿਉਂਕਿ ਖੇਤੀ ਕਾਨੂੰਨਾਂ ਦੇ ਮਾਮਲੇ ਤੇ ਭਾਜਪਾ ਕਹਿ ਰਹੀ ਸੀ ਸਹੀ ਸਟੈਂਡ ਹੈ, ਖੇਤੀ ਕਾਨੂੰਨ ਸਹੀ ਬਣਿਆ। ਬਾਕੀ ਸਾਰੇ ਮੁਲਕ ਦੇ ਲੋਕ ਤੇ ਖਾਸ ਤੌਰ ਤੇ ਪੰਜਾਬ ਦਾ ਕਿਸਾਨ ਕਹਿ ਰਿਹਾ ਸੀ ਕਿ ਮਾਰੂ ਕਾਨੂੰਨ ਬਣਿਆ, ਆਖਰ ਉਹ ਵਾਪਸ ਲੈਣੇ ਪਏ। ਹੁਣ ਹੜ੍ਹਾਂ ਦੇ ਮੁੱਦੇ ਤੇ ਵਾਰ-ਵਾਰ ਭਾਜਪਾ ਕਹਿ ਰਹੀ ਹੈ, ਕੇਂਦਰ ਕਹਿ ਰਿਹਾ ਕਿ ਅਸੀਂ ਪੰਜਾਬ ਦੀ ਬਾਂਹ ਫੜਾਂਗੇ, ਮਦਦ ਕਰਾਂਗੇ, ਪਰ ਅਜੇ ਤੱਕ ਜੋ ਕੁਝ ਸਾਹਮਣੇ ਆਇਆ ਉਸ ਤਰ੍ਹਾਂ ਤਾਂ ਲੱਗਦਾ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਮਦਦ ਆ ਰਹੀ ਹੈ।
ਜੀ। ਹੂੰ
ਤੋਂ ਪੰਜਾਬ 'ਚ ਭਾਜਪਾ ਇਸ ਮੁੱਦੇ ਨੂੰ ਲੈ ਕੇ ਇਸ ਵੇਲੇ ਮੈਂ ਜਰਨਲਿਸਟ ਦੇ ਤੌਰ ਤੇ ਜੇ ਗੱਲ ਕਰਨੀ ਚਾਹਾਂ ਤਾਂ ਅਲੱਗ ਥਲੱਗ ਪੈਂਦੀ ਨਜ਼ਰ ਆ ਰਹੀ ਹੈ। ਦੇਖੋ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਨੀ, ਗੱਲਾਂ ਕਰਨੀਆਂ, ਆਪਾਂ ਮੀਡੀਆ ਵਾਲੇ ਸਾਰੇ ਮਿੱਤਰ, ਆਪਾਂ ਵੀ ਆਪਣਾ ਹੀ ਪ੍ਰੋਫੈਸ਼ਨ ਹੈ। ਕੋਈ ਪ੍ਰੈਸ ਕਾਨਫਰੰਸ ਬੁਲਾਏਗਾ, ਕੋਈ ਨੇਤਾ ਪ੍ਰੈਸ ਕਾਨਫਰੰਸ ਬੁਲਾਏ, ਉਹਨੇ ਜਾਣਾ ਹੀ ਜਾਣਾ।
ਜੀ ਜੀ
ਵਿਧਾਨ ਸਭਾ ਦਾ ਜੋ ਸੈਸ਼ਨ ਸੀ ਉਹ ਕਵਰ ਹੋਣਾ ਹੀ ਹੋਣਾ।
ਬਿਲਕੁਲ।
ਉੱਥੇ ਇੱਕ ਦੂਜੇ ਨੂੰ ਗਾਲੀ ਗਲੋਚ ਕਰੀ ਜਾਓ, ਇੱਕ ਦੂਜੇ ਦੇ ਖਿਲਾਫ ਬੋਲੀ ਜਾਓ, ਪਰ ਜਿਹੜਾ ਡੁੱਬ ਰਿਹਾ ਹੜ੍ਹ ਦੇ ਵਿੱਚ, ਜਿਹਦੀਆਂ ਫਸਲਾਂ ਤਬਾਹ ਹੋ ਗਈਆਂ, ਜਿਹਦਾ ਜਿਹੜੇ ਪਰਿਵਾਰ ਤਬਾਹ ਹੋ ਗਏ, ਉਹਨਾਂ ਨੂੰ ਤਾਂ ਇਸ ਗਾਲੀ ਗਲੋਚ ਨਾਲ ਕੁਝ ਨਹੀਂ ਮਿਲਣ ਲੱਗਿਆ ਨਾ।
ਹੂੰ
ਇਹ ਠੀਕ ਹੈ, ਮੈਂ ਕਹਾਂਗਾ ਕਿ ਜਿਹੜੇ ਰਾਜਸੀ ਲੀਡਰ ਹੈ, ਕਈ ਵਾਰੀ ਨਾ ਉਹ ਮੀਡੀਆ ਦੇ ਅੰਦਰ, ਚਾਹੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ, ਉਹਦੀਆਂ ਸੁਰਖੀਆਂ ਜ਼ਰੂਰ ਬਟੋਰਦੇ ਆ।
ਹੂੰ
ਉਹ ਸਵੇਰੇ ਦੇਖਦੇ ਜ਼ਰੂਰ ਹੋਣਗੇ ਕਿ ਦੇਖਿਆ ਜੋ ਮੈਂ ਬਿਆਨ ਦਿੱਤਾ ਵਿਧਾਨ ਸਭਾ ਦੇ ਅੰਦਰ ਜਾਂ ਬਾਹਰ, ਇੰਨਾ ਵੱਡਾ ਨੋਟਿਸ ਲਿਆ ਗਿਆ।
ਜੀ।
ਪਰ ਜਿਹੜਾ ਗੁਰਦਾਸਪੁਰ 'ਚ ਬੈਠਾ ਹੈ, ਜਿਹੜਾ ਫਾਜ਼ਿਲਕਾ 'ਚ ਬੈਠਾ ਹੈ, ਜਿਹੜਾ ਇੱਦਾਂ ਹੀ ਹੋਰ ਥਾਵਾਂ ਦੇ ਫਿਰੋਜ਼ਪੁਰ 'ਚ ਬੈਠਾ ਕਿਸਾਨ ਹੈ, ਜਿਹਦੇ ਪਰਿਵਾਰ ਉੱਜੜ ਗਏ, ਜਿਹਦੀ ਫਸਲ ਅੱਗੇ ਵੀ ਸੋਹਣੀ ਤਾਂ ਗਈ ਗਈ, ਹਾੜੀ ਵੀ ਪਤਾ ਨਹੀਂ ਆਏਗੀ ਕਿ ਨਹੀਂ ਆਏਗੀ, ਉਸ ਨੂੰ ਇਹਨਾਂ ਬਿਆਨਾਂ ਨਾਲ ਮੱਲ੍ਹਮ ਲੱਗਦੀ ਨਜ਼ਰ ਨਹੀਂ ਆ ਰਹੀ।
ਹੂੰ ਜੀ
ਤੇ ਪੰਜਾਬੀ ਚਾਹੁੰਦੇ ਆ ਕਿ ਕੇਂਦਰ ਇਸ ਮੌਕੇ ਤੇ ਸਾਡੀ ਬਾਂਹ ਫੜੇ, ਸਾਡੇ ਜ਼ਖਮਾਂ ਤੇ ਮੱਲ੍ਹਮ ਲਾਵੇ।
ਜੀ ਜੀ
1600 ਕਰੋੜ ਦੀ ਗੱਲ ਤਾਂ ਕੀਤੀ ਗਈ, ਉਹ ਆਈ ਨਹੀਂ। 20,000 ਕਰੋੜ ਦੀ ਗੱਲ ਮੰਗ ਕੀਤੀ ਜਾ ਰਹੀ ਹੈ ਜਿਹੜਾ ਮਿਨੀਮਮ, ਉਹ ਕੇਵਲ ਪੰਜਾਬ ਨੇ ਨਹੀਂ ਮੰਗ ਕੀਤੀ, ਸਗੋਂ ਪਾਰਲੀਮੈਂਟ ਦੇ ਅੰਦਰ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ rahulgandhi, ਉਹਨਾਂ ਨੇ 20,000 ਕਰੋੜ ਦੀ ਗੱਲ ਕੀਤੀ ਹੈ।
ਜੀ ਜੀ
ਇਹ ਸਾਰੇ ਗੱਲ ਤੇ ਚੱਲਦੇ ਹਾਂ ਭਾਜਪਾ ਇਹ ਸਾਰੇ ਮੁੱਦੇ ਲੈ ਕੇ ਇਸ ਵੇਲੇ ਅਲੱਗ ਥਲੱਗ ਪੈਂਦੀ ਨਜ਼ਰ ਆ ਰਹੀ ਹੈ। ਜੀ,
ਜੀ ਸਿੱਧੂ ਸਾਹਿਬ, ਇਸ ਸਭ ਦੇ ਵਿਚਕਾਰ ਨਾ ਜ਼ਿਕਰ ਇਸ ਚੀਜ਼ ਦਾ ਕਰਦੇ ਹਾਂ ਕਿ ਕੇਂਦਰ ਦੇ ਖਿਲਾਫ ਮਤਾ ਪਾ ਦਿੱਤਾ ਗਿਆ ਕੱਲ ਵਿਧਾਨ ਸਭਾ ਦੇ ਵਿੱਚ। ਅਜਿਹੇ ਸਮੇਂ ਦੇ ਵਿੱਚ ਆਪਾਂ ਦੇਖਿਆ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਲਗਾਤਾਰ ਵਿਰੋਧ ਕਰ ਰਹੀ ਹੈ। ਕੀ ਲੱਗਦਾ ਹੈ ਕਿ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਕਤਾਰ ਦੇ ਵਿੱਚ ਆਉਣਗੀਆਂ? ਕਿ ਸੈਂਟਰ ਗਵਰਨਮੈਂਟ ਦੇ ਖਿਲਾਫ ਇਹ ਪਾਰਟੀਆਂ ਪੰਜਾਬ ਦੇ ਭਲੇ ਦੇ ਲਈ, ਪੰਜਾਬੀਆਂ ਦੇ ਭਲੇ ਦੇ ਲਈ ਇਕੱਠੀਆਂ ਹੋ ਸਕਦੀਆਂ ਨੇ? ਕਿਉਂਕਿ ਇੱਕ ਸਮਾਂ ਸੀ ਕਿ ਕਿਸਾਨ ਜਥੇਬੰਦੀਆਂ ਸੀ ਜਿਹੜੀਆਂ, ਉਹਨਾਂ ਨੇ ਵੀ ਸੈਂਟਰ ਗਵਰਨਮੈਂਟ ਝੁਕਾ ਲਈ ਸੀ। ਇਹ ਤਾਂ ਫੇਰ ਇੱਕ ਪਾਵਰ ਹੈ ਸਟੇਟ ਦੀ ਜਿਹੜੀ ਗਵਰਨਮੈਂਟ ਹੈ ਜਾਂ ਵਿਰੋਧੀ ਧਿਰ ਨੇ। ਕੀ ਲੱਗਦਾ ਕਿ ਇਹ ਪੋਸੀਬਲ ਹੋ ਪਾਏਗਾ?
ਵੱਡਾ ਸਵਾਲ ਹੈ। ਦੇਖੋ, ਜਦੋਂ ਦਾ ਤੁਸੀਂ ਜ਼ਿਕਰ ਕੀਤਾ, ਮੈਂ ਜਰਨਲਿਸਟ ਦੇ ਤੌਰ ਤੇ ਅਰਵਿੰਦ kejriwal ਜਿਹੜੇ ਆਪ ਦੇ ਸੁਪਰੀਮੋ ਹੈ, ਇੱਕ ਵਾਰ ਉਹਨਾਂ ਨੇ ਕਿਸੇ ਆਪਣੇ ਇੰਟਰਵਿਊ ਦਿੰਦਿਆਂ ਗੱਲ ਕਹੀ ਸੀ ਪੰਜਾਬ ਦੇ ਭਵਿੱਖ ਬਾਰੇ, ਉਹ ਇਲੈਕਸ਼ਨ ਨਾਲ ਸੰਬੰਧਿਤ ਸੀ ਕਿ ਲਿਖ ਕੇ ਪਰਚੀ ਕਹਿੰਦੇ ਮੇਰੀ ਜੇਲ੍ਹ 'ਚ ਪਾ ਲਓ ਕਿ ਆਹ ਨਤੀਜੇ ਆਉਣਗੇ।
ਹੂੰ
ਆਪਾਂ ਦਰਸ਼ਕਾਂ ਨੂੰ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪਾਰਟੀਆਂ ਇਕੱਠੀਆਂ ਨਹੀਂ ਹੋ ਸਕਦੀਆਂ, ਪੰਜਾਬ ਡੁੱਬ ਜੇ, ਪੰਜਾਬ ਬਚ ਗਏ, ਉਹਦੀ ਲੜਾਈ ਵੀ ਲੜਨਗੇ, ਪਰ ਜੇ ਇੱਕ ਪਲੇਟਫਾਰਮ ਤੇ ਆਉਣ ਦੀ ਗੱਲ ਹੈ, ਜੋ ਪ੍ਰਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ, ਪੰਜਾਬ ਵਿਧਾਨ ਸਭਾ ਦੇ ਅੰਦਰ ਜੋ ਕੁਝ ਵਾਪਰਿਆ, ਉਸ ਤੋਂ ਲੱਗਦਾ ਹੈ ਕਿ ਪੰਜਾਬ ਦੇ ਹਿੱਤਾਂ ਦੀ ਖਾਤਰ ਰਾਜਸੀ ਧਿਰਾਂ ਇਕੱਠੀਆਂ ਹੋ ਸਕਦੀਆਂ। ਜਾਣੀ ਕਿਸੇ ਨੇ ਕੋਈ ਕਸਰ ਨਹੀਂ ਛੱਡੀ, ਕਿੱਥੋਂ ਲੱਭ ਲੱਭ ਕੇ ਕਿਸ ਦੇ ਖਿਲਾਫ ਕੀ ਬੋਲਿਆ ਜਾ ਸਕਦਾ। ਮੁੱਦਾ ਪੰਜਾਬ ਦਾ, ਪੰਜਾਬ ਦੇ ਦਰਦ ਦਾ, ਹੜ੍ਹਾਂ ਦੀ ਤਬਾਹੀ ਦਾ, ਕੇਂਦਰ ਤੋਂ ਕੁਝ ਮੰਗਣ ਦਾ, ਪਰ ਕਿੜਾਂ ਕੱਢੀਆਂ ਜਾ ਰਹੀਆਂ ਇੱਕ ਦੂਜੇ ਦੇ ਖਿਲਾਫ। ਇਸ ਤੋਂ ਲੱਗਦਾ ਨਹੀਂ ਕਿ ਰਾਜਸੀ ਧਿਰਾਂ ਇੱਕ ਪਲੇਟਫਾਰਮ ਤੇ ਆ ਕੇ ਲੜਾਈ ਲੜ ਸਕਦੀਆਂ। ਕੱਲ੍ਹ ਦਾ ਸੈਸ਼ਨ ਦਾ ਲੰਘਿਆ ਲੰਘਿਆ, ਅੱਜ ਵੀ ਮੀਡੀਆ ਦੇ ਅੰਦਰ ਇਹੀ ਗੱਲਾਂ ਸੰਬੋਧਨ ਕੀਤੀਆਂ ਜਾ ਰਹੀਆਂ ਕਿ ਕਿਸ ਕਦਰ ਆਪ ਵਾਲੇ ਕਹਿ ਰਹੇ, ਦੇਖੋ ਜੀ congress ਨੇ ਤਾਂ ਇਹੀ ਕਹਿਤਾ ਕਿ ਫੰਡਸ ਨਾ ਦਿਓ, ਕਿੱਡੀ ਬੇਈਮਾਨ ਸਰਕਾਰ ਹੈ। ਆਪ ਵਾਲੇ ਇੱਥੋਂ ਤੱਕ ਵੀ ਇੱਕ ਦੋ ਮੌਕਿਆਂ ਤੇ ਕਹਿ ਗਏ ਕਿ ਦੇਖੋ ਜੀ 84 ਦੇ ਕਤਲੇਆਮ ਦੀ ਜਿਹੜੀ ਜ਼ਿੰਮੇਵਾਰ congress ਪਾਰਟੀ ਹੈ, ਗੱਲ ਕਹਿੰਦੇ ਕਰਨੀ ਪਏਗੀ ਸਾਨੂੰ। ਇਸ ਤਰ੍ਹਾਂ ਦੀ congress ਵੱਲੋਂ ਵੀ ਬਹੁਤ ਕੁਝ ਕਿਹਾ ਗਿਆ। congress ਦੇ ਵਿਰੋਧੀ ਧਿਰ ਦੇ ਆਗੂ ਆ partapbajwa, ਸਿਵਾਏ ਬਜਾਏ ਇਸ ਗੱਲ ਦੇ ਕਿ ਕੇਂਦਰ ਬਾਰੇ ਕੋਈ ਗੱਲ ਟਿਕਾ ਕੇ ਕਹਿਣ, ਚੰਗੀ ਤਰ੍ਹਾਂ ਕਹਿਣ ਕਿ ਸਾਨੂੰ ਦਬਾਅ ਬਣਾਉਣਾ ਚਾਹੀਦਾ ਹੈ, ਦਬਾਅ ਬਣਾ ਰਿਹਾ ਸਾਰੇ ਦਾ ਸਾਰਾ ਆਪ ਦੇ ਉੱਪਰ ਕਿ ਆਪ ਦੀਆਂ ਨਲਾਇਕੀਆਂ, ਆਪ ਦੀਆਂ ਗਲਤੀਆਂ, ਫੰਡ ਇਸ ਫੋਰਮ ਤੇ ਨਾ ਦਿਓ, ਸੀਐਮ ਆਫਿਸ ਦਾ ਜਿਹੜਾ ਬਣਿਆ ਹੋਇਆ ਫੰਡਸ ਹੈਗਾ ਉਹਦੇ 'ਚ ਪਾਓ, ਜਿਹੜਾ ਇੱਦਾਂ ਦਾ ਚੜ੍ਹਦੀ ਕਲਾ ਮਿਸ਼ਨ ਉਹਦੇ 'ਚ ਫੰਡਸ ਨਾ ਦਿਓ।
ਜੀ
ਇੱਦਾਂ ਦੇ ਜਿਹੜੇ ਟਕਰਾਅ ਵਾਲੀ ਸਥਿਤੀ ਹੈ, ਉਸ ਤੋਂ ਕੋਈ ਲੱਗਦਾ ਨਹੀਂ। ਗੱਲ ਜ਼ਰੂਰ ਕਿਸਾਨਾਂ ਵਾਲੀ ਜਿਹੜੀ ਗੱਲ ਕੀਤੀ ਹੈ, ਆਪਾਂ ਕਹਿ ਕੇ ਅੱਗੇ ਸਵਾਲ ਲਵਾਂਗੇ। ਕਿਸਾਨ ਜਥੇਬੰਦੀਆਂ ਦੇ ਮਤਭੇਦ ਹੋਣਗੇ, ਅੱਜ ਵੀ ਹੈਗੇ, ਪਹਿਲਾਂ ਵੀ ਹੋਣਗੇ, ਪਰ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਬਹੁਤ ਸਾਰੀਆਂ ਰਾਜਸੀ ਪਾਰਟੀਆਂ ਨੇ ਨਿੰਦਿਆ ਕਰਦੀਆਂ, ਬਹੁਤ ਕੁਝ ਬੋਲਦੀਆਂ, ਉਹਨਾਂ ਬਾਰੇ ਬੜਾ ਕੁਝ ਬੁਰਾ ਭਲਾ ਵੀ ਕਿਹਾ ਜਾਂਦਾ। ਪਰ ਇੱਕ ਗੱਲ ਉਹਨਾਂ ਦੀਆਂ ਕਿਸਾਨ ਜਥੇਬੰਦੀਆਂ ਦੀ, ਦੇਖੋ ਦਰਸ਼ਕ ਵੀ ਜਿਹੜੇ ਸੁਣ ਰਹੇ ਆ, ਦੇਖ ਰਹੇ ਜੋ ਆਪਾਂ ਗੱਲ ਕਹਿ ਰਹੇ ਹਾਂ, ਜੋ ਮਰਜ਼ੀ ਮਤਭੇਦ ਹੋਣ, ਕਿਸਾਨ ਹਿੱਤਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਤੇ ਕੇਂਦਰ ਸਰਕਾਰ ਦੇ ਖਿਲਾਫ ਡਟ ਕੇ ਸਾਂਝੇ ਤੌਰ ਤੇ ਲੜਾਈ ਲੜੀ। ਕਿਉਂ? ਕਿਉਂਕਿ ਉਹਨਾਂ ਨੇ ਕੋਈ 27 ਚ ਆ ਕੇ ਆਪਣੀ ਸਰਕਾਰ ਨਹੀਂ ਸੀ ਬਣਾਉਣੀ, ਨਾ ਇਸ ਤੋਂ ਪਹਿਲਾਂ ਬਣਾਉਣੀ ਸੀ। ਹੁਣ ਜਿਹੜੀਆਂ ਪਾਰਟੀਆਂ ਲੜ ਵੀ ਰਹੀਆਂ ਨੇ, ਚਾਹੇ ਆਪ ਹੈ, ਭਾਜਪਾ ਹੈ, akalidal ਹੈ, congress ਹੈ, ਉਹ ਹੜ੍ਹਾਂ ਵਾਲੇ ਲੋਕਾਂ ਕੋਲੇ ਜਾ ਵੀ ਰਹੇ ਆ, ਰਾਹਤ ਵੀ ਦੇ ਰਹੇ, ਐਸੀ ਗੱਲ ਨਹੀਂ, ਮਦਦ ਵੀ ਕਰ ਰਹੇ ਆ।
ਜੀ,
ਸਰਕਾਰ ਦੀ ਖੈਰ ਜ਼ਿੰਮੇਵਾਰੀ ਹੁੰਦੀ ਹੈ, ਮੌਜੂਦਾ ਸਰਕਾਰ, ਉਹ ਕਹਿੰਦੇ ਸੀ ਦਿਨ ਪਰ ਰਾਤ ਲੱਗੇ ਪਏ ਆ, ਬਹੁਤ ਸਾਰੀਆਂ ਸਕੀਮਾਂ ਤਿਆਰ ਕੀਤੀਆਂ ਜਾ ਰਹੀਆਂ, ਪਰ ਸਾਰੀਆਂ ਰਾਜਸੀ ਧਿਰਾਂ ਦਾ ਨਿਸ਼ਾਨਾ ਇੱਕੋ ਹੀ ਹੈ ਕਿ ਹੜ੍ਹਾਂ ਚੋਂ ਨਿਕਲ ਕੇ, ਇਸ ਗੰਧਲੇ ਪਾਣੀ ਚੋਂ ਨਿਕਲ ਕੇ ਸਰਕਾਰ ਕਿਵੇਂ ਬਣਾਉਣੀ ਹੈ ਤੇ ਦੂਜੇ ਵਿਰੋਧੀਆਂ ਨੂੰ ਠਿੱਬੀ ਕਿਵੇਂ ਲਾਉਣੀ ਹੈ।
ਬਿਲਕੁਲ
ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਇਹਦੇ ਨਾਲੋਂ ਕਈ ਗੁਣਾ ਕਿਸਾਨ ਜਥੇਬੰਦੀਆਂ ਚੰਗੀਆਂ ਸੀ, ਜਿਹੜੀਆਂ ਘੱਟੋ ਘੱਟ ਕਿਸੇ ਮੁੱਦੇ ਦੇ ਉੱਤੇ ਤਾਂ ਇਕੱਠੀਆਂ ਸੀ।
ਜੀ ਜੀ
ਇੱਥੇ ਦਾ ਵਿਧਾਨ ਸਭਾ ਤੋਂ ਵੱਡਾ ਪਲੇਟਫਾਰਮ ਕੋਈ ਨਹੀਂ। ਦੇਖ ਲਿਆ ਕੱਲ ਜੋ ਸਾਰਾ ਹੀਰ ਪਿਆਜ਼ ਉਗੜਿਆ, ਜੋ ਬੈਂਗਣੀ ਰੰਗ ਉਗੜਿਆ ਸਾਹਮਣੇ ਆਇਆ, ਸਾਰਿਆਂ ਦੇ ਕਿਸ ਤਰ੍ਹਾਂ ਇੱਕ ਦੂਜੇ ਦੇ ਗਲਾਂ 'ਚ ਹੱਥ ਪਾ ਰਹੇ ਆ, ਕੇਂਦਰ ਦੇ ਖਿਲਾਫ ਵੀ ਬੋਲ ਰਹੇ ਆ ਤੇ ਇੱਕ ਦੂਜੇ ਨਾਲ ਵੀ ਮਿਹਣੋ ਮਿਹਣੀ ਬੋਲ ਰਹੇ ਆ।
ਜੀ ਜੀ
ਸੋ ਮੁੱਦਾ ਹੜ੍ਹਾਂ ਦਾ ਜ਼ਰੂਰ ਹੈ, ਪਰ ਕਿਤੇ ਲੱਗਦਾ ਹੈ ਸੈਸ਼ਨ ਦੇ ਵਿੱਚੋਂ ਵੀ ਰਾਜਸੀ ਧਿਰਾਂ 27 ਦੀ ਸਰਕਾਰ ਲੱਭਣ ਨੂੰ ਫਿਰਦੀਆਂ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਚਰਚਾ ਜਿਹੜੀ ਉਹ ਡੇਰਾ ਬਿਆਸ ਮੁਖੀ ਦੀ ਕਰ ਲੈਂਦੇ ਆ। ਪਿਛਲੇ 2-3 ਦਿਨਾਂ ਤੋਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਨੇ ਉਹ। ਪਹਿਲਾਂ ਮਜੀਠੀਆ ਹੋਣਾ ਦੇ ਨਾਲ ਮੁਲਾਕਾਤ, ਉਸ ਤੋਂ ਬਾਅਦ ਮੁਲਾਕਾਤ ਹੈ ਜਿਹੜੀ ਉਹ ਬੁੱਢਾ ਦਲ ਦੇ ਬਾਬਾ ਬਲਬੀਰ ਨੇ 96 ਕਰੋੜੀ ਉਹਨਾਂ ਦੇ ਨਾਲ। ਕਿਤੇ ਨਾ ਕਿਤੇ ਖਬਰ ਇਹ ਵੀ ਹੈ ਕਿ ਜੋ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਦੇ ਨਾਲ ਵੀ ਮੁਲਾਕਾਤ ਹੋਈ ਹੈ ਉਹਨਾਂ ਦੀ। ਇਹਨਾਂ ਮੁਲਾਕਾਤਾਂ ਨੂੰ ਤੁਸੀਂ ਜੇ ਪੰਜਾਬ ਦੇ ਪੱਖ ਤੋਂ ਦੇਖੋ, ਸਿੱਖ ਸਿਆਸਤ ਦੇ ਪੱਖ ਤੋਂ, ਪੰਜਾਬ ਸਿਆਸਤ ਦੇ ਪੱਖ ਤੋਂ, ਕਹਿੰਦੇ ਕਿ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ ਨੇ ਮੁਲਾਕਾਤਾਂ, ਕਿਉਂਕਿ ਕਿਤੇ ਨਾ ਕਿਤੇ ਇਸ ਨੂੰ 2027 ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਡੇਰਾ ਬਿਆਸ ਮੁਖੀ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਬੜੇ ਸਤਿਕਾਰਤ ਹਸਤੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੁਨੀਆ ਭਰ 'ਚ ਬੈਠੇ ਉਹਨਾਂ ਦੇ ਲੱਖਾਂ ਸ਼ਰਧਾਲੂ ਹੈ, ਪ੍ਰਸ਼ੰਸਕ ਹੈ, ਪਰ ਜਿਸ ਕਦਰ ਪਿਛਲੇ ਦਿਨਾਂ ਉਹਨਾਂ ਦੀਆਂ ਸਰਗਰਮੀਆਂ ਸ਼ੁਰੂ ਹੋਈਆਂ ਵੀ ਹੈ, ਉਹ ਕਿਧਰੇ ਧਾਰਮਿਕ ਆਗੂ ਤੋਂ ਇਲਾਵਾ ਹੋਰ ਕਦਮ ਕੁਝ ਅੱਗੇ ਪੁੱਟ ਰਹੇ ਹੈ।
ਹੂੰ ਜੀ।
ਉਹਨਾਂ ਨੇ ਪ੍ਰਧਾਨ ਮੰਤਰੀ ਤੋਂ ਲੈ ਕੇ ਫਿਲਮੀ ਕਲਾਕਾਰ ਦਿਲਜੀਤ ਦੋਸਾਂਝ, ਉਹਨਾਂ ਨਾਲ ਮੁਲਾਕਾਤਾਂ ਕੀਤੀਆਂ। ਇਸੇ ਤਰੀਕੇ ਨਾਲ ਵੱਖ-ਵੱਖ ਆਗੂਆਂ ਨਾਲ ਮੁਲਾਕਾਤਾਂ ਦੀ ਗੱਲ ਆ ਰਹੀ ਹੈ, ਧਾਰਮਿਕ ਆਗੂਆਂ ਨਾਲ ਮੁਲਾਕਾਤਾਂ ਦੀ ਗੱਲ ਆ ਰਹੀ ਹੈ।
ਹੂੰ
ਹੁਣ ਜੇਲ੍ਹ ਦੇ ਅੰਦਰ ਬਿਕਰਮ ਮਜੀਠੀਆ, ਰਿਸ਼ਤੇਦਾਰੀ ਦਾ ਮਾਮਲਾ ਵੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਣਗੇ। ਤੇ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਨਿਹੰਗ ਮੁਖੀ ਬਾਬਾ ਬਲਬੀਰ ਸਿੰਘ, ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਉਹ ਜਿੱਥੇ ਵੀ ਕਿਤੇ ਮੁਲਾਕਾਤ ਕਰਕੇ ਆਉਂਦੇ ਆ, ਇਹ ਉਹਨਾਂ 'ਚ ਸੰਜਮ ਦੀ ਗੱਲ ਹੈ ਕਿ ਉਹ ਬਾਹਰ ਆ ਕੇ ਕੋਈ ਗੱਲ ਨਹੀਂ ਕਹਿੰਦੇ, ਇਹੀ ਕਹਿਣਗੇ ਕਿ ਮੁਲਾਕਾਤ ਚੰਗੀ ਹੋਈ ਹੈ, ਸਦਭਾਵਨਾ ਵਾਲੀ ਹੋਈ ਹੈ, ਨਿੱਜੀ ਗੱਲਾਂ ਬਾਤਾਂ ਹੋਈਆਂ। ਸੋ ਕੀ ਉਹਦੇ 'ਚ ਹੋਇਆ, ਕੀ ਨਹੀਂ ਹੋਇਆ, ਆਪਾਂ ਵੀ ਨਹੀਂ ਦੱਸ ਸਕਦੇ, ਕਿਉਂਕਿ ਜੋ ਦੋ ਵਿਅਕਤੀ ਮਿਲੇ ਹੈ ਉਹ ਕੋਈ ਗੱਲ ਨਹੀਂ ਕਹਿਣਗੇ ਤਾਂ ਆਪਾਂ ਉਹਦੇ ਕੀ ਕਮੈਂਟਰੀ ਕਰਾਂਗੇ। ਆਪਾਂ ਬੀਇੰਗ ਏ ਜਰਨਲਿਸਟ ਇਹ ਜ਼ਰੂਰ ਦੇਖਦੇ ਹਾਂ ਕਿ ਮੁਲਾਕਾਤਾਂ ਨੂੰ ਅਹਿਮੀਅਤ ਜ਼ਰੂਰ ਦਿੱਤੀ ਜਾ ਰਹੀ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਆਖਰ ਮੀਡੀਆ ਦੇ ਅੰਦਰ ਵੀ ਨੋਟਿਸ ਲਿਆ ਜਾ ਰਿਹਾ ਹੈ ਕਿ ਜਿਹੜੀਆਂ ਲਗਾਤਾਰ ਸਰਗਰਮੀਆਂ ਜਿਹੜੀਆਂ ਹੈਗੀਆਂ ਡੇਰਾ ਬਿਆਸ ਮੁਖੀ ਦੀਆਂ ਚੱਲ ਰਹੀਆਂ, ਉਹਦੀ ਕੀ ਵਜ੍ਹਾ ਦਾ ਪਿਛੋਕੜ ਕੀ ਹੈ, ਬਿਹਤਰ ਤਾਂ ਉਹੀ ਦੱਸ ਸਕਦੇ ਆ।
ਜੀ ਹੂੰ
ਪਰ ਮੀਡੀਆ ਨੇ ਨੋਟਿਸ ਜ਼ਰੂਰ ਇਸ ਗੱਲ ਦਾ ਲਿਆ ਕਿ ਕੋਈ ਨਾ ਕੋਈ ਸਰਗਰਮੀਆਂ ਦੀ ਵਜ੍ਹਾ ਜ਼ਰੂਰ ਹੈ ਜਿਹੜੇ ਡੇਰਾ ਬਿਆਸ ਮੁਖੀ ਡੇਰੇ ਤੋਂ ਬਾਹਰ ਨਿਕਲ ਕੇ ਵੱਖ-ਵੱਖ ਸਰਗਰਮੀਆਂ ਉਹਨਾਂ ਨੇ ਵੱਖ-ਵੱਖ ਖੇਤਰਾਂ ਦੀਆਂ ਵੱਖ-ਵੱਖ ਆਗੂਆਂ ਦੇ ਨਾਲ ਤੇਜ਼ੀ ਫੜੀ ਹੋਈ ਹੈ।
ਜੀ
ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ aamadmiparty ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਕਰ ਲੈਂਦੇ ਆ। ਪਠਾਨ ਮਾਜਰਾ ਦੀ ਇੱਕ ਨਵੀਂ ਵੀਡੀਓ ਕੱਲ ਦੇਰ ਰਾਤ ਹੈ ਜਿਹੜੀ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਪਬਲਿਸ਼ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਬਹੁਤ ਅਹਿਮ ਕਹੀਆਂ। ਪਹਿਲੀ, ਉਹ ਕਹਿੰਦੇ ਕਿ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਮੇਰੀ ਵਾਈਫ ਹਾਊਸ ਅਰੈਸਟ ਕੀਤੇ ਹੋਏ ਨੇ, ਜੋ ਕਿ ਬਿਮਾਰ ਨੇ। ਕਹਿੰਦੇ ਜੇਕਰ ਮੇਰੇ ਪਰਿਵਾਰ ਨੂੰ ਕੁਝ ਹੋਇਆ ਤਾਂ ਮੈਂ ਸਰਕਾਰ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗਾ। ਦੂਸਰੇ ਪਾਸੇ ਉਹ ਇਸ ਗੱਲ ਦਾ ਵੀ ਪੱਖ ਰੱਖਦੇ ਨੇ ਕਿ ਕੋਈ ਵੀ ਨੁਮਾਇੰਦਾ ਜਿਹੜਾ aamadmiparty ਦਾ ਜਾਂ ਕਹਿ ਲਓ ਕਿ ਮੇਰਾ ਐਮਐਲਏ ਦੋਸਤ ਜਾਂ ਵਿਰੋਧੀ ਧਿਰ ਦਾ ਕੋਈ ਲੀਡਰ ਜਾਂ ਪੰਜਾਬੀ, ਕਹਿੰਦੇ ਕੋਈ ਵੀ ਮੇਰੇ ਨਾਲ ਨਹੀਂ ਖੜਾ, ਫਿਰ ਇਹ ਕਿਵੇਂ ਉਮੀਦ ਕਰ ਸਕਦੇ ਨੇ ਕਿ ਪੰਜਾਬੀਆਂ ਦੇ ਲਈ ਕੋਈ ਬੋਲੇ? ਤੇ ਉਹਨਾਂ ਨੇ ਨਾਲ ਨਾਲ ਸੁਨੇਹਾ ਇਹ ਵੀ ਦਿੱਤਾ, ਕਹਿੰਦੇ ਮੈਂ ਜਲਦੀ ਸਨੌਰ ਆ ਰਿਹਾ, ਸਨੌਰ ਵਾਲਿਓ ਤਿਆਰ ਹੋ ਜਾਓ। ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਲੰਬੇ ਸਮੇਂ ਤੋਂ ਲੱਭਿਆ ਜਾ ਰਿਹਾ ਉਹਨਾਂ ਨੂੰ?
ਜੀ, ਬੜਾ ਔਖਾ ਜਿਹਾ ਸਵਾਲ ਹੈ ਭਰਾ ਤੁਸੀਂ, ਕਿਉਂਕਿ ਪਠਾਨ ਮਾਜਰਾ ਜਿਹੜੇ ਹੈਗੇ ਆ, ਕੁਛ ਲੋਕ ਤਾਂ ਪਠਾਨ ਮਾਜਰਾ ਨੂੰ ਹੀ ਲੱਭ ਰਹੇ ਹੈ, ਪੁਲਿਸ ਲੱਭ ਰਹੀ ਹੈ, ਸਰਕਾਰ ਲੱਭ ਰਹੀ ਹੈ ਕਿੱਥੇ ਹੈ।
ਹੂੰ ਹੂੰ
ਪਠਾਨ ਮਾਜਰਾ ਦਾ ਭਰੋਸਾ ਹੈ ਕਿ ਮੈਨੂੰ ਮਿਲਣ ਨਹੀਂ ਆ ਰਹੇ। ਹੁਣ ਬੜਾ ਗੁੰਝਲਦਾਰ ਸਵਾਲ ਹੈ ਕਿ ਪਠਾਨ ਮਾਜਰਾ ਜੇ ਮਿਲਣਾ ਚਾਹੁੰਦੇ ਹੈ, ਉਹਨਾਂ ਨੂੰ ਕੋਈ ਮਿਲਣ ਕਿੱਥੇ ਜਾਏਗਾ, ਕਿੱਥੇ ਨਹੀਂ ਜਾਏਗਾ, ਇਹ ਤਾਂ ਪਠਾਨ ਮਾਜਰਾ ਹੀ ਦੱਸ ਸਕਦੇ ਜਿਹਨਾਂ ਨੇ ਵੀਡੀਓ ਪਾਈ ਹੈ। ਪਰ ਇਹਨਾਂ ਨਾਲ ਚਰਚਾ ਜ਼ਰੂਰ ਛਿੜੀ ਹੈ, ਇਸ ਤੋਂ ਅੱਗੇ ਕੋਈ ਗੱਲ ਮੈਨੂੰ ਇਹਦੇ 'ਤੇ ਨਜ਼ਰ ਨਹੀਂ ਆ ਰਹੀ ਜਿਹੜਾ ਉਹਨਾਂ ਨੇ ਮੁਲਾਕਾਤਾਂ ਦੀ ਗੱਲ ਕੀਤੀ ਹੈ।
ਜੀ
ਹੁਣ ਸਰਕਾਰ ਵੱਲੋਂ ਹੀ ਤਾਂ ਉਹਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ ਔਰ ਸਰਕਾਰ ਦੀ ਕਾਰਵਾਈ ਤੋਂ ਬਚਣ ਦੇ ਲਈ ਉਹ ਅਦਾਲਤਾਂ ਦਾ ਸਹਾਰਾ ਵੀ ਲੈ ਰਹੇ ਹੈ। ਅਦਾਲਤਾਂ 'ਚ ਕੇਸ ਪਾਏ ਹੋਏ, ਉਹਨਾਂ ਨੂੰ ਉਮੀਦ ਹੋ ਸਕਦੀ ਹੈ ਜਿਹੜਾ ਉਹਨਾਂ ਨੇ ਕਿਹਾ ਕਿ ਮੈਨੂੰ ਨਿਆਂ ਤੇ ਇਨਸਾਫ ਮਿਲੇਗਾ। ਚਲੋ ਇਹ ਉਹਨਾਂ ਦੀ ਲੜਾਈ ਹੈ, ਪਤਾ ਲੱਗੇਗਾ। ਪਰ ਬੜਾ ਇੱਕ ਦਿਲਚਸਪ ਸਵਾਲ ਹੈ ਕਿ ਪਠਾਨ ਮਾਜਰਾ ਨੂੰ ਜੇ ਉਹ ਕਹਿੰਦੇ ਆ ਵੀ ਐਮਐਲਏ ਮਿਲਣ ਜਾਂ ਪੰਜਾਬੀ ਮਿਲਣ ਜਾਂ ਰਾਜਸੀ ਪਾਰਟੀ ਦੇ ਆਗੂ ਆ ਕੇ ਮਿਲੇ, ਮਿਲੇ ਤਾਂ ਕਿੱਥੇ ਮਿਲੇ? ਹੁਣ ਵੀਡੀਓ 'ਚ ਇਸ ਗੱਲ ਦਾ ਕੋਈ ਅਤਾ ਪਤਾ ਨਹੀਂ। ਇਸ ਕਰਕੇ ਸੋਸ਼ਲ ਮੀਡੀਆ ਦੇ ਲਈ ਜਿਹੜਾ ਹੈਗਾ ਖੁਲਾਸੇ ਦੇ ਤੌਰ 'ਤੇ, ਜਾਣਕਾਰੀ ਦੇ ਤੌਰ 'ਤੇ ਇੱਕ ਚੰਗੀ ਵੀਡੀਓ ਹੈ, ਪਰ ਇਸ ਤੋਂ ਬਾਅਦ ਇਹਦੇ 'ਤੇ ਕੋਈ ਅਰਥ ਕੱਢੇ ਲੱਭੇ ਨਹੀਂ ਜਾ ਸਕਦੇ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ rahulgandhi ਹੁਣਾਂ ਦਾ ਕਰਾਂਗੇ। rahulgandhi ਹੁਣੀ 4 ਦੇਸ਼ਾਂ ਦੇ ਦੌਰੇ ਤੇ ਨੇ, ਦੱਖਣੀ ਅਫਰੀਕਾ ਦੇ ਲਈ ਰਵਾਨਾ ਹੋ ਚੁੱਕੇ ਨੇ, ਵੱਖ-ਵੱਖ ਥਾਵਾਂ ਤੇ ਦੌਰਾ ਕਰਨਾ ਹੈ, ਵਿਦਿਆਰਥੀਆਂ ਨੂੰ ਮਿਲਣਗੇ, ਕਾਰੋਬਾਰੀਆਂ ਨੂੰ ਮਿਲਣਗੇ, ਨੇਤਾਵਾਂ ਨੂੰ ਵੀ ਮਿਲਣਗੇ। ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਵਿਰੋਧੀ ਧਿਰ ਦੇ ਲੀਡਰ ਵਜੋਂ ਉਹ ਵੀ ਕੋਸ਼ਿਸ਼ ਕਰ ਰਹੇ ਨੇ ਵੱਖ-ਵੱਖ ਦੇਸ਼ਾਂ ਦੇ ਨਾਲ ਸੰਬੰਧ ਬਿਹਤਰ ਹੋਣ?
ਦੇਖੋ, ਇਸ ਵੇਲੇ ਵੱਡੀ ਚਰਚਾ ਹੈਗੀ ਹੈ। ਇੱਕ ਪਾਸੇ ਤਾਂ ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਦੇ ਵਿਦੇਸ਼ੀ ਦੌਰਿਆਂ ਦੀ ਗੱਲ ਹੁੰਦੀ ਹੈ। ਮੈਂ ਕੱਲ੍ਹ ਸੁਣ ਰਿਹਾ ਸੀ ਵਿਧਾਨ ਸਭਾ ਦੇ ਅੰਦਰ, ਕਿਉਂਕਿ ਜਦੋਂ ਮੌਕਾ ਮਿਲਦਾ ਪੰਜਾਬ ਦੇ ਮੁੱਖ ਮੰਤਰੀ bhagwantmann ਉਹਨਾਂ ਦੇ ਵਿਦੇਸ਼ੀ ਦੌਰਿਆਂ ਦੀ ਜ਼ਰੂਰ ਗੱਲ ਕਰਦੇ ਪ੍ਰਧਾਨ ਮੰਤਰੀ ਦੀ।
ਜੀ
ਉਹ ਕਹਿੰਦੇ ਜੇ ਕਰੋਨਾ ਕਾਲ ਨਾ ਆਇਆ ਹੁੰਦਾ ਤਾਂ ਹੁਣ ਤਾਂ 5-6 ਦੁਨੀਆ ਦੇ ਚੱਕਰ ਲਾ ਲੈਣੇ ਸੀ ਪ੍ਰਧਾਨ ਮੰਤਰੀ ਨਰਿੰਦਰ modi ਨੇ। ਕਹਿੰਦੇ ਜੇ ਸਮਾਂ ਜਿਹਾ ਹੁੰਦਾ ਉੱਥੇ ਕਹਿੰਦੇ ਜਹਾਜ਼ ਥੋੜ੍ਹਾ ਨੀਵਾਂ ਕਰ ਲਓ, ਆਪਾਂ ਇੱਥੇ ਮਿਲ ਚੱਲਦੇ ਹਾਂ, ਅਜੇ 2 ਘੰਟੇ ਹੈਗੇ ਆ। ਸੋ ਜਾਂ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਚੱਕਰ ਕੱਢਦੇ ਉਹਨਾਂ ਦੀ ਚਰਚਾ ਹੁੰਦੀ ਹੈ ਤੇ ਜਾਂ ਵਿਰੋਧੀ ਧਿਰ ਦੀ rahulgandhi ਹੈ। ਹੁਣ ਦੇਖੋ ਦੋਨਾਂ ਚੋਂ ਕਿਹੜੇ ਅੱਗੇ ਨਿਕਲਦਾ। ਕਮਾਲ ਹੈ ਕਿ ਦੋਨੇ ਪਾਰਲੀਮੈਂਟ ਦੇ ਆਗੂ ਹੈ, rahulgandhi ਵਿਰੋਧੀ ਧਿਰ ਦਾ ਆਗੂ ਹੈ ਤੇ ਉਹ ਪੂਰੇ ਪਾਰਲੀਮੈਂਟ ਦੇ ਆਗੂ ਹੈ।
ਜੀ ਜੀ
rahulgandhi ਨੂੰ ਪੂਰਾ ਅਧਿਕਾਰ ਹੈ, ਚਾਹੇ ਦੱਖਣੀ ਅਫਰੀਕਾ 'ਚ ਗਏ ਆ, ਚਾਹੇ ਕਿਤੇ ਅਮਰੀਕਾ 'ਚ ਗਏ ਆ ਜਾਂ ਕਿਸੇ ਹੋਰ ਕੰਟਰੀ 'ਚ ਗਏ ਆ। ਇਹ ਜ਼ਰੂਰ ਹੈ ਕਿ ਜਦੋਂ ਜਾਂਦੇ ਆ ਉਹ ਉੱਥੇ ਜਾ ਕੇ ਮੀਡੀਆ ਨੂੰ ਮੁਖਾਤਬ ਹੁੰਦੇ ਆ, ਕੀ ਇਹੋ ਜਿਹੇ ਮੁੱਦੇ, ਇਹੋ ਜਿਹੇ ਸਵਾਲ ਭਾਰਤ ਦੀ ਰਾਜਨੀਤੀ ਬਾਰੇ, ਭਾਰਤ ਦੀ ਸਰਕਾਰ ਬਾਰੇ ਉਠਾਉਂਦੇ ਆ, ਜਿਹਦੇ ਨਾਲ ਤਕੜੀ ਚਰਚਾ ਹੁੰਦੀ ਹੈ। ਕਿ rahulgandhi ਨੂੰ ਇਸ ਗੱਲ ਦਾ ਥੋੜ੍ਹਾ ਗਿਲਾ ਜਾਂ ਸ਼ਿਕਵਾ ਵੀ ਰਹਿੰਦਾ ਹੈ। ਜਿਹੜਾ ਨੈਸ਼ਨਲ ਮੀਡੀਆ ਹੈ, ਉਹ ਕਹਿੰਦੇ ਕਿ ਮੇਰੀ ਗੱਲ ਚੁੱਕਦਾ ਨਹੀਂ, ਸਰਕਾਰ ਦਾ ਇੰਨਾ ਕੁ ਦਬਦਬਾ ਕਿ ਮੇਰੀ ਗੱਲ ਉਸ ਤਰ੍ਹਾਂ ਨਹੀਂ ਲਈ ਜਾਂਦੀ। ਖਾਸ ਤੌਰ ਤੇ ਮੀਡੀਆ ਦਾ ਵੱਡਾ ਹਿੱਸਾ ਜਿਹੜਾ ਨੈਸ਼ਨਲ ਮੀਡੀਆ ਨੂੰ ਹਮੇਸ਼ਾ ਇਤਰਾਜ਼ ਰਹਿੰਦਾ ਹੈ ਕਿ ਮੇਰੇ ਜਿਹੜੇ ਅਹਿਮ ਜਿਹੜੇ ਬਿਆਨ ਹੁੰਦੇ ਆ, ਕਮੈਂਟਸ ਹੁੰਦੇ ਆ, ਉਹ ਨਹੀਂ ਚੁੱਕਦਾ। ਸੋ ਬਾਹਰ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਬਾਹਰ ਜਦੋਂ ਜਾਂਦੇ ਆ ਉਹ ਮੀਡੀਆ ਨਾਲ ਮੁਲਾਕਾਤ ਜ਼ਰੂਰ ਕਰਦੇ ਆ ਔਰ ਜੋ ਬੋਲਦੇ ਆ ਉਹ ਛਪਦਾ ਵੀ ਹੈ, ਪ੍ਰਿੰਟ ਵੀ ਹੁੰਦਾ, ਦਿਖਾਇਆ ਵੀ ਜਾਂਦਾ ਤੇ ਉਹਦੀ ਚਰਚਾ ਵੀ ਹੁੰਦੀ ਹੈ। ਸੋ ਹੁਣ ਵੀ ਜਦੋਂ ਬਾਹਰ ਗਏ ਆ ਜ਼ਰੂਰ ਆਪਣੇ ਦੇਸ਼ ਬਾਰੇ ਵੀ ਕੋਈ ਨਾ ਕੋਈ ਗੱਲ ਕਹਿਣਗੇ, ਉਹਦੀ ਚਰਚਾ ਵੀ ਹੋਏਗੀ। ਸੋ ਜੇ ਵਿਰੋਧੀ ਧਿਰ ਦੇ ਆਗੂ ਨੂੰ ਵੀ ਓਨਾ ਅਧਿਕਾਰ ਹੈ ਜਿੰਨਾ ਪ੍ਰਧਾਨ ਮੰਤਰੀ ਨੂੰ ਦੌਰਿਆਂ ਦਾ ਅਧਿਕਾਰ ਹੈ।
ਜੀ ਬਿਲਕੁਲ। ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਦੇ ਵਿੱਚ ਹਿੱਸਾ ਲਿਆ।
ਮਿਹਰਬਾਨੀ।
ਜੀ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।